ਹਾਂਜੀ ਸਰ।
ਨਾ ਬਹਿਸ ਨਾ।
ਹਾਂਜੀ ਸਰ।
ਲਾਈਨ ਲੱਗੀ ਹੋਈ ਆ, ਜਿੱਧਰ
ਹਾਂਜੀ।
ਸਿਨੇਮਾ ਸਿਨੇਮਾ ਰੋਡ ਦੇ ਦੁਕਾਨਦਾਰਾਂ ਵੱਲੋਂ ਮੈਂ ਗੱਲ ਕਰ ਰਿਹਾ।
ਮੈਂ ਸਾਰਿਆਂ ਨੂੰ
ਹੂੰ
ਇਹ ਕਮੇਟੀ ਦੇ ਨਗਰ ਨਿਗਮ ਦੇ ਬੰਦੇ ਆਏ ਆ।
ਹੂੰ
ਮੈਂ ਸੀਨੀਅਰ ਸਿਟੀਜ਼ਨ ਆ।
ਹੂੰ
ਮੇਰਾ ਸਮਾਨ ਪਿੱਛੇ ਸੀਗਾ, ਮੈਂ ਦੇਖੋ ਬੰਨ੍ਹਦਾ ਪਿਆ ਸੀਗਾ, ਸਮਾਨ ਚੁਕਾਉਂਦਾ ਪਿਆ ਸੀ ਮੂਹਰੇ।
ਹੂੰ।
ਮੈਨੂੰ ਉਂਗਲ ਦਿਖਾ ਕੇ ਗੱਲ ਕੀਤੀ, ਮੈਨੂੰ ਕਹਿੰਦਾ ਜਿਹਨੂੰ ਮਰਜ਼ੀ ਕਹਿ ਦੇਈਂ, ਮੈਂ ਨਹੀਂ ਕਿਸੇ ਦੀ ਮੰਨਦਾ। ਇਹ ਸਾਨੂੰ ਧਮਕੀਆਂ ਦੇਣ ਆਏ ਆ। ਅਸੀਂ ਬੋਲੇ ਇੰਨਾ ਕੋਆਪਰੇਟ ਕਰਦੇ ਸਰਕਾਰ ਨਾਲ।
ਬਣਾਈ ਜੀ ਵੀਡੀਓ ਤੁਸੀਂ ਬਣਾਈ ਸਾਰੀ ਨਾ?
ਹਾਂ, ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਅਗਰ ਤੁਸੀਂ ਮਤਲਬ ਦੇਖੋ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ।
ਪਿਆਰ ਨਾਲ।
ਮਤਲਬ ਇਹ ਥੋੜ੍ਹਾ ਪਿਆਰ ਨਾਲ ਕਹਿਣ।
ਸਮਾਨ ਅੰਦਰ ਕਰੋ ਫਿਰ ਯਾਰ।
ਨਹੀਂ, ਤੁਸੀਂ ਉਂਗਲਾਂ ਦਿਖਾ ਕੇ, ਯਾਰ ਮੈਂ ਸੀਨੀਅਰ ਸਿਟੀਜ਼ਨ ਹਾਂ, ਤੁਹਾਡੇ ਨਾਲ ਮੇਰੀ ਉਮਰ ਦਾ ਕਿੰਨਾ ਫਰਕ ਆ?
ਸਮਾਨ ਅੰਦਰ ਕਰੋ।
ਮੈਂ ਤੇ ਮੇਰੀ ਹੁਣ ਤੁਸੀਂ ਕਿਉਂ ਧਿਆਨ ਨਾਲ ਤੁਸੀਂ ਉਹਦਾ ਕੋਲ ਸਾਰੀ ਸਮਾਨ ਚੱਕ ਲਓ ਆਪਣਾ।
ਅੰਦਰ ਕਰੋ। ਮੈਂ ਸਾਰਿਆਂ ਨੂੰ ਬੇਨਤੀ ਕਰਕੇ
ਨਹੀਂ, ਬੇਨਤੀ ਨਹੀਂ ਕਰਕੇ ਗਏ ਯਾਰ ਤੁਸੀਂ ਮੈਨੂੰ।
ਇਹ ਇਹਨਾਂ ਦਾ ਜਿਹੜਾ ਸਮਾਨ ਸੀ ਯੈਲੋ ਲਾਈਨ ਦੇ ਬਾਹਰ ਸੀ।
ਤੁਸੀਂ ਮੈਨੂੰ ਏਦਾਂ ਕਿਹਾ,
ਬਾਹਰ ਸੀ ਜੀ।
ਕੋਈ ਬਾਹਰ ਨਹੀਂ ਗਿਆ ਜੀ, ਆਓ ਮੇਰੇ ਨਾਲ, ਆ ਜਾਓ, ਆਓ।
ਇਹ ਹੁਣ ਤੁਸੀਂ ਅੰਦਰ ਕੀਤਾ ਮੇਰੇ।
ਕੋਈ ਨਹੀਂ ਕੀਤਾ ਉੱਥੇ ਹੀ।
ਭਾਜੀ ਪਹਿਲੋਂ ਦੇ ਸੀਗਾ, ਭਾਜੀ ਪਹਿਲੋਂ ਦੀ ਸੀ ਇਹਨਾਂ ਦਾ।
ਉਹ ਸਿਰਫ
ਨਹੀਂ ਨਹੀਂ ਭਾਜੀ, ਸਹੀ ਗੱਲ ਆ, ਪਹਿਲੋਂ ਦੇ ਸੀਗਾ।
ਕਹਿਣਾ ਹੀ ਆ।
ਨਹੀਂ ਨਹੀਂ ਭਾਜੀ, ਭਾਜੀ ਰੋਡ ਤੇ ਮੈਂ ਕਹਿੰਦਾ ਸਾਰੇ ਰੋਡ ਤੇ ਹੁੰਦੇ ਆ ਭਾਜੀ, ਤੁਹਾਨੂੰ ਮੈਂ ਹੀ ਨਹੀਂ ਭਾਜੀ, ਇਹ ਕੋਈ ਗਲਤ ਥੋੜੀ ਗੱਲ ਆ।
ਤੁਸੀਂ ਰੋਡ ਤੇ ਹੁੰਦੇ ਹੋ।
ਆਹ ਤੁਹਾਨੂੰ ਕਿੰਨਾ ਆਹ
ਮੈਂ ਕੋਈ ਇੱਕ ਬੰਦਾ ਟਾਰਗੇਟ ਕੀਤਾ ਦੱਸੋ।
ਇਹ ਕੋਈ ਗਲਤ ਗੱਲ ਆ ਤੁਹਾਡੀ?
ਗਲਤ ਗੱਲ ਆ।
ਟਾਰਗੇਟ ਕੀਤਾ?
ਅਸੀਂ ਹਾਂਜੀ।
ਮੈਂ ਸਾਰਿਆਂ ਨੂੰ ਹੀ ਕਹਿ ਰਿਹਾ।
ਤੁਸੀਂ ਸ਼- ਮੇਰੀ ਗੱਲ ਸੁਣੋ, ਕਹਿਣ ਦਾ ਤਰੀਕਾ ਗਲਤ ਆ ਤੁਹਾਡਾ।
ਚਲੋ ਕੋਈ ਗੱਲ ਨਹੀਂ।
ਹਾਂ, ਇਹਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਜੇ ਅਥਾਰਟੀ ਆ ਗਈ, ਪਾਵਰ ਆ ਗਈ, ਤੁਸੀਂ ਕਿ ਸੀਨੀਅਰ ਸਿਟੀਜ਼ਨ ਦੀ ਬੇਇੱਜ਼ਤੀ ਕਰੋ।
ਦੁਕਾਨਦਾਰਾਂ ਦਾ ਕਹਿਣਾ ਵਾ ਕਿ ਇੱਕ ਦੁਕਾਨ ਤੇ ਇੰਸਪੈਕਟਰ ਸਾਹਿਬ ਗਏ ਆ ਤੇ ਉਹਨਾਂ ਨਾਲ ਗਲਤ ਸ਼ਬਦਾਂ ਦੇ ਵਿੱਚ
ਗੱਲ ਕਰ ਰਿਹਾ ਉਸ ਤੋਂ ਬਾਅਦ
ਸ਼ਬਦਾਵਲੀ ਵਰਤੀ ਗਈ ਆ, ਜਿਸ ਦੇ ਕਾਰਨ ਹੰਗਾਮਾ ਹੋਇਆ।
ਦੋ ਚਾਰ ਦਿਨ ਸਿਰਫ ਸੈਟਿੰਗ ਹੁੰਦਾ ਲੱਗਣੇ ਆ ਦੁਕਾਨ।
ਹਾਂ ਹਿੰਮਤ, ਹਾਂ ਹਿੰਮਤ।
ਕੀ ਸ਼ਬਦਾਵਲੀ ਬੋਲੀ ਗਈ ਜੀ?
ਗ- ਸਾਹਿਬ, ਮੈਂ ਸੀਨੀਅਰ ਸਿਟੀਜ਼ਨ ਆ, ਪੈਂਹਠ ਸਾਲ ਦੀ ਮੇਰੀ ਉਮਰ ਆ। ਮੈਨੂੰ ਉਂਗਲ ਦਿਖਾ ਕੇ ਕਹਿੰਦੇ ਜਿਹਨੂੰ ਕਹਿਣਾ ਕਹਿ ਦੇ। ਆ ਆ ਕੋਈ ਗੱਲ ਆ? ਮੈਂ ਕੋਈ ਜੇ ਮੂਹਰੋਂ ਬੋਲਿਆ ਵਾਂ ਕੁਛ ਜਾਂ ਕੋਈ ਮੈਂ ਕੋਈ ਗੱਲ ਕੀਤੀ ਹੋਵੇ, ਇਹਦਾ ਮਤਲਬ ਇਹ ਆ ਵੀ ਦੁਕਾਨਦਾਰਾਂ ਨੂੰ ਦਬਾਉਣਾ ਚਾਹੁੰਦੇ ਆ। ਆ ਬਾਕੀ ਹੋਰ ਨਜਾਇਜ਼ ਕਬਜ਼ੇ ਹੋਰ ਸ਼ਹਿਰ 'ਚ ਇੰਨੇ ਹੋਏ ਆ, ਉਹ ਨਹੀਂ ਦਿਖਦੇ।
ਲਾਈਨ ਦੇ ਉੱਪਰ ਮੇਰਾ ਕੱਲਾ ਪਿਆ ਸੀਗਾ, ਤੋਂ ਕੰਬਲ ਚੱਕ ਕੇ ਲੈ ਗਏ ਮੇਰੇ।
ਲੈ ਕੇ ਚੱਕ ਕੇ ਮੈਂ ਦੇਖੇ ਚਾਰ
ਇਹ ਦੇਖੋ ਗੱਲ, ਤੁਸੀਂ ਇਕੱਠੇ ਹੋਵੋ, ਧਰਨਾ ਦਿਓ, ਬਸ ਗੱਲ ਅਸੀਂ ਨਾਲ ਦਿਓ, ਮੈਂ ਮੋਹਰੇ ਲੱਗੂਗਾ।
ਕੰਬਲ ਲੈ ਕੇ ਗਏ ਆ। ਨਾਲ ਹੈਗੇ, ਬਿਲਕੁਲ ਨਾਲ ਹੈਗੇ ਆ।
ਟਾਈਮ ਆ ਵੀਡੀਓ ਚੈੱਕ ਕਰੋ, ਵੀਡੀਓ ਬਣੀ ਕਿ ਲਾਈਨ ਦੇ ਉੱਤੋਂ ਚੱਕ
ਅਸੀਂ ਪੂਰਾ ਕੋਆਪਰੇਟ ਕੀਤਾ। ਲਾਈਨ ਦੇ ਉੱਪਰ ਚੱਕਿਆ।
ਬ੍ਰਦਰ, ਲਾਈਨ ਤੋਂ ਅੰਦਰ ਰਹਿਣਾ ਤੁਸੀਂ।
ਇਹ ਇਹ ਗਲਤ ਗੱਲ ਆ। ਨਹੀਂ, ਨਹੀਂ, ਦੇਖੋ ਮੇਰੀ ਗੱਲ ਸੁਣੋ।
ਇੰਸਪੈਕਟਰ ਸਾਹਿਬ ਨਜਾਇਜ਼ ਕਬਜ਼ੇ ਚੁਕਾਉਣ ਆਏ ਸੀ ਸਿਨੇਮਾ ਰੋਡ ਤੇ, ਜਿਨ੍ਹਾਂ ਨੇ ਸਮਾਨ ਯੈਲੋ ਲਾਈਨ ਤੇ ਬਾਹਰ ਰੱਖਿਆ ਸੀ, ਜਿਸ ਦੌਰਾਨ ਦੁਕਾਨਦਾਰਾਂ ਤੇ ਸਰਕਾਰੀ ਮੁਲਾਜ਼ਮ ਜਿਹੜੇ ਇੰਸਪੈਕਟਰ ਆਏ ਸੀ, ਉਹਨਾਂ ਨਾਲ ਝਗੜਾ ਹੋ ਗਿਆ ਤੇ ਮੌਕੇ ਤੇ ਦੇਖੋ ਹੰਗਾਮਾ, ਕਿਸ ਤਰ੍ਹਾਂ ਹੰਗਾਮਾ ਹੋ ਰਿਹਾ ਵਾ।
ਜਿਹਨੂੰ ਕਹਿਣਾ ਕਹਿੰਦੇ ਇੱਧਰ ਇੱਦਾਂ ਗਿਆ ਮੈਨੂੰ ਤੁਸੀਂ ਏਦਾਂ ਨਹੀਂ ਕਿਹਾ, ਤੁਸੀਂ ਕਿਹਾ ਜਿਹਨੂੰ ਕਹਿਣਾ
ਵੀ ਇਹਨੂੰ ਚੱਕ ਲਾ।
ਭਾਈ ਧੱਕਾ ਨਾ ਨਾ ਕਰੋ ਇੱਧਰ।
ਤੁਸੀਂ ਕਿਹਾ ਜਿਹਨੂੰ ਕਹਿਣਾ ਕਹਿੰਦੇ।
ਉਹ ਪਾਪਾ ਮੇਰੇ ਗਾਂ ਤੁਸੀਂ ਕੰਬਲ ਚੱਕੇ ਲੱਗੇ ਲਕੀਰ ਦੇ ਉੱਪਰ ਨਾ ਦੇਖੋ, ਲਕੀਰ ਤੋਂ ਬਾਹਰ, ਲਕੀਰ ਦੇ ਉੱਪਰ ਮੈਂ
ਇਹਦਾ ਸਿਰਫ ਇਹ ਕਿਹਾ ਯੈਲੋ ਲਾਈਨ ਤੋਂ ਅੰਦਰ ਕਰ ਲਓ।
ਸ਼ੈਡਿੰਗ ਨੂੰ ਲੱਗੂਗੇ, ਪਹਿਲਾਂ ਲਾਈਨ ਤਾਂ ਪੂਰੀ ਲਵਾਓ, ਲਾਈਨ ਉੱਧਰ ਲੱਗੀ।
ਇਹੀ ਗੱਲ ਕਹੀ ਇਹੀ ਹੈ ਨਾ।
ਉਹ ਚਾਰ ਲੱਗ ਜਾਵੇ ਲਾਈਨ
ਫਿਰ ਇਹ ਵੀ ਬਾਹਰ
ਭਾਈ ਕੀਤਾ ਹੋਇਆ ਕੋਆਪਰੇਟ
ਸਾਰੇ ਫੇਰਾ ਗਵਰਨਮੈਂਟ ਹੋ ਗਿਆ ਵਾ,
ਉਹ ਵੀ ਕਰਾਓ।
ਮਤਲਬ ਇਹ ਵੀ ਅੰਦਰ ਰਹਿਣਾ।
ਹਾਂਜੀ ਹਾਂਜੀ।
ਜਦੋਂ ਜਨਤਾ ਹੀ ਤੁਹਾਡੀਆਂ ਸ਼ਿਕਾਇਤਾਂ ਕਰਦੀ ਹੈ, ਸਾਨੂੰ ਲੋੜ ਆਉਂਦੀ ਸਾਨੂੰ ਲੋੜ ਕੀ ਆਉਂਦੀ ਹੈ?
ਦੋ ਇੰਚ।
ਸਾਨੂੰ ਲੋੜ ਕੀ ਆਉਂਦੀ?
ਠੀਕ ਹੈ ਜੀ, ਦੇਖੀ ਮਸ਼ੀਨ ਜਿਹੜੀ ਆ ਉਹ ਪਲੇਨ ਸਰਫੇਸ ਤੇ ਚੱਲਣੀ ਇਹ ਆਪਾਂ ਮੈਨੂਅਲ ਕੰਮ ਕਰਾਉਂਦੇ।
ਆ ਤੁਹਾਡੇ ਬਾਜ਼ਾਰ ਵਾਲੇ ਆ ਕੇ ਅਸੀਂ ਮੇਰੀ ਗੱਲ
ਮੈਂ ਰੋਜ਼ ਡੇਢ ਵਜੇ ਰਾਤ ਨੂੰ ਜਾਂਦਾ।
ਆ ਵੀਡੀਓ ਬਣਾ ਕੇ ਨਾਲ ਪਾਉਂਦੇ ਆ, ਉਹਨਾਂ ਨੂੰ ਵੀ ਕਹੋ ਨਾ।
ਸਾਰੇ ਤੁਹਾਨੂੰ ਜਾਣਦੇ, ਤੁਸੀਂ ਸਾਰਿਆਂ ਨੂੰ ਜਾਣਦੇ ਆ। ਦੇਖੋ, ਮੇਰੀ ਗੱਲ ਸੁਣੋ।
ਜਦੋਂ ਤੁਸੀਂ ਦੁਕਾਨ ਤੇ ਗਏ ਸੀ, ਜਿਹੜੇ ਦੁਕਾਨਦਾਰ ਆਰੋਪ ਲਾ ਰਹੇ ਆ ਕਿ ਮੇਰੇ ਨਾਲ ਗਲਤ ਬੋਲੇ, ਕੀ ਹੋਇਆ ਸੀ ਉੱਥੇ?
ਕੋਈ ਗੱਲ ਨਹੀਂ ਹੋਈ ਜੀ, ਐਸੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੂੰ ਇਹ ਕਿਹਾ ਸਮਾਨ ਅੰਦਰ ਕਰ ਲਓ।
ਯੈਲੋ ਲਾਈਨ ਤੋਂ ਬਾਹਰ ਸੀ?
ਬਾਹਰ ਸੀ ਸਮਾਨ।
ਯੈਲੋ ਲਾਈਨ ਦੇ ਅੰਦਰ।
ਆ ਮੌਕੇ ਤੇ ਤੁਸੀਂ ਦੇਖ ਸਕਦੇ ਆ, ਇਸ ਵੇਲੇ ਵੀ ਦੇਖ ਲਓ, ਯੈਲੋ ਲਾਈਨ ਤੋਂ ਬਾਹਰ ਆ।
ਭਾਜੀ, ਉਹਨਾਂ ਨੇ ਕਿਹਾ ਪਹਿਲਾਂ।
ਉਹਨਾਂ ਨੇ ਮੇਰੇ ਕੋਲ ਘਾ ਦਿਓ ਨਾ।
ਜੇ ਤਾਂ ਹੁਣ ਆ ਯੈਲੋ
ਏਦਾਂ ਚੱਕਣ ਲੱਗੇ।
ਜਿੱਦਾਂ ਉਹਨਾਂ ਦੀ ਹੱਥ ਨਾ, ਤੁਸੀਂ ਤੁਸੀਂ ਇੱਕ ਮਿੰਟ ਗਿਆ ਸੀ ਮੈਨੂੰ ਆ ਕੇ ਦੱਸਿਆ।
ਉਹਨਾਂ ਨੇ ਕਿਹਾ ਉਹ ਚਲੋ ਭਾਈ,
ਕਿਹਾ ਹੈ ਤਾਂ ਮੇਰੀ ਗੱਲ ਕਰਾ ਦਿਓ ਨਾ।
ਤੁਸੀਂ ਚੱਕਣ ਲੱਗੇ।
ਜੇ ਤੁਹਾਡਾ ਬਾਜ਼ਾਰ
ਉਹ ਸਾਰੇ ਬਾਜ਼ਾਰ ਖੁੱਲ੍ਹਾ ਹੀ ਆ।
ਮੇਰੀ
ਕਹੀਓ ਮੜਾ ਜਿਹਾ।
ਚੁਕਾ ਲਓ ਜਿਹਨੂੰ ਮਰਜ਼ੀ ਕਹਿੰਦੇ ਕਰ, ਏਦਾਂ ਉਂਗਲ ਕਰਕੇ। ਮੈਂ ਸੀਨੀਅਰ ਸਿਟੀਜ਼ਨ ਆ, ਪੈਂਹਠ ਸਾਲ ਦੀ ਮੇਰੀ ਉਮਰ ਆ। ਤੁਸੀਂ ਮੇਰੇ ਉਮਰ ਨਾਲ ਛੋਟੇ, ਤੁਸੀਂ ਮੈਨੂੰ ਉਂਗਲਾਂ ਦਿਖਾ ਕੇ ਗੱਲਾਂ ਕਰਦੇ ਆ। ਜਾਂ ਜਿਹਨੂੰ ਕਹਿੰਦੇ ਕਹਿੰਦੇ ਕਹਿ ਕਹਿ ਦਈਏ। ਇਹ ਕੋਈ ਗੱਲ ਵਾ ਪ੍ਰਧਾਨ ਜੀ? ਹੱਦ ਕਰਦੇ, ਸਾਡੀ ਕੋਈ ਇੱਜ਼ਤ ਹੀ ਹੈ ਨਹੀਂ ਬਾਜ਼ਾਰ 'ਚ। ਟੈਕਸ ਅਸੀਂ ਭਰਦੇ ਆ, ਪ੍ਰਾਪਰਟੀ ਟੈਕਸ ਅਸੀਂ ਦਿੰਦੇ ਆ।
ਇੱਥੇ ਸੀ ਜੀ ਟੇਬਲ, ਆ ਦੇਖੋ।
ਉਹ ਮੈਂ- ਅੱਛਾ ਜੀ।
ਆ ਯੈਲੋ ਲਾਈਨ ਆ ਇੱਥੇ।
ਇੱਥੇ ਨਹੀਂ ਹੋਊਗਾ ਟੇਬਲ, ਟੇਬਲ ਇੱਥੇ ਆ, ਟੇਬਲ ਇੱਥੇ ਆ, ਯੈਲੋ ਲਾਈਨ ਦੇ ਉੱਤੇ ਆ।
ਪਿੱਛੇ ਹੀ ਸੀਗਾ ਭਾਈ।
ਆਓ ਚੱਲੀਏ, ਹੁਣ ਚੱਲੀਏ, ਟੇਬਲ ਥੋੜ੍ਹਾ
ਟੋਪੇ ਦਾ ਗਵਾਹ ਡੱਡੂ ਨਾ ਬਣ।
ਲੈ।
ਕਿਉਂਕਿ ਤੂੰ ਤਾਂ ਬਾਹਰ ਆ, ਕਿਉਂਕਿ ਤੂੰ ਤਾਂ ਹੈ ਹੀ ਬਾਹਰ ਆ। ਤੈਨੂੰ ਵੀ ਮੈਂ ਬੇਨਤੀ ਕਰਕੇ ਆਇਆ ਨਾ ਵੀਰੇ, ਇਹਨੂੰ ਅੰਦਰ ਕਰ ਲਾ।
ਮੈਂ ਤਾਂ ਚੱਕ ਲਿਆ।
ਕੋਈ ਅਪਸ਼ਬਦ ਬੋਲਿਆ ਮੈਂ?
ਤੁਸੀਂ ਤਾਂ ਨਹੀਂ ਬੋਲੇ।
ਬੋਲਿਆ ਫਿਰ ਫੇਰ
ਭਾਈ, ਟੋਬੇ ਦੇ ਡੱਡੂ ਵਾਲੀ
ਹਾਂ, ਇਹ ਕਹਾਵਤ ਆ।
ਭਾਈ, ਆਪਾਂ ਬੜਾ
ਇਹ ਕਹਾਵਤ ਆ।
ਤੁਸੀਂ ਬ- ਦੱਸੋ, ਦੁਕਾਨਦਾਰ ਬੰਦਾ, ਤੁਸੀਂ ਉਹਨੂੰ ਡੱਡੂ ਕਹੀ ਜਾਂਦੇ ਆ।
ਤੁਹਾਨੂੰ ਭਾਜੀ ਅਸੀਂ
ਤੁਸੀਂ ਦੁਕਾਨਦਾਰ ਬੰਦਾ, ਉਹਨੂੰ ਡੱਡੂ ਕਹੀ ਜਾਂਦੇ ਆ।
ਲੱਗਣੇ
ਇਹ ਭਾਜੀ, ਤੁਸੀਂ ਏਦਾਂ ਗੱਲ ਕਰਦੇ ਪਏ ਆ, ਫਿਰ ਟੋਬੇ ਦੇ ਡੱਡੂ ਆ, ਫਿਰ ਟੋਬੇ ਦੇ ਡੱਡੂ ਅਸਰ ਬਣ ਵੀ ਜਾਣਾ ਫੇਰ ਭਾਜੀ ਆਪਾਂ ਫਿਰ ਏਦਾਂ ਨਾ ਤੁਸੀਂ ਕਹੋ ਭਾਜੀ।
ਇੱਕ ਮਿੰਟ ਗੱਲ ਸੁਣੋ ਯਾਰ।
ਫੇਰ ਭਾਜੀ ਇੰਨੀ ਗਲਤ ਗੱਲ ਕਹਿੰਦੇ ਵੀ ਟੋਬੇ ਦੇ ਡੱਡੂ ਆ।
ਇੱਕ ਮਿੰਟ।
ਆਪਾਂ ਭਾਜੀ ਕੋਈ
ਦੁਕਾਨਦਾਰ ਟੈਕਸ ਭਰਦੇ
ਇੱਕ ਮਿੰਟ ਦਾ ਠਹਿਰ ਜਾ, ਇੱਕ ਮਿੰਟ ਦਾ ਠਹਿਰ ਜਾ ਯਾਰ, ਹੌਸਲਾ ਰੱਖ। ਆਪ ਇਸੇ ਕਰਕੇ ਆਏ ਆ।
ਦੁਕਾਨਦਾਰ ਆ।
ਤੇ ਤੂੰ ਬੋਲ, ਤੂੰ ਬੋਲ
ਲਾ ਕੇ ਬੈਠੇ ਆ।
ਮੈਂ ਦੁਸ਼ਮਣ ਆ ਤੁਹਾਡਾ?
ਤੂੰ ਤੂੰ ਬੋਲ ਲੈ ਯਾਰ।
ਮੈਂ ਤੁਹਾਡਾ ਦੁਸ਼ਮਣ ਆ?
ਤੂੰ ਤੈਨੂੰ ਕਹਿੰਦਾ ਵੀ
ਕਿੰਨੀ ਵਾਰੀ ਤੰਗ ਕੀਤਾ ਤੁਹਾਨੂੰ ਮੈਂ?
ਤੈਨੂੰ ਕਹਿੰਦਾ ਚਲੋ।
ਮੈਂ ਚੁੱਪ ਥੋੜਾ ਤਰੀਕਾ ਚਾਹੀਦਾ ਗੱਲ ਕਰਨ ਦਾ।
ਇਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਇਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਅਸੀਂ
ਦੁਕਾਨਾਂ ਦੇ ਪਿੱਛੇ ਕਰ ਲੈ ਯਾਰ, ਹੱਥ ਲਾ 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 ਆਪ ਨੂੰ ਲਿਆ ਕਰੋ ਗੱਲ। ਤੁਹਾਨੂੰ ਜਦੋਂ ਕਿਹਾ ਲਾਈਨ ਲਾ ਦਿੱਤੀ, ਤੁਹਾਨੂੰ ਆਪ ਨੂੰ ਚਾਹੀਦਾ ਯਾਰ ਅੰਦਰ ਲਾਓ ਤੁਸੀਂ। ਅਸੀਂ ਅੰਦਰ ਲਾਉਂਦੇ ਬਾਕੀ ਬਾਹਰ ਮੈਂ ਕਹਿ ਤਾਂ ਰਿਹਾ, ਸਾਰਿਆਂ ਨੂੰ ਕਹਿ ਰਿਹਾ, ਮੈਂ ਤੈਨੂੰ ਪਤਾ ਨਹੀਂ ਕਹਿ ਰਿਹਾ। ਅੰਦਰ ਕਰ, ਅੰਦਰ ਕਰ ਇਹਨੂੰ।
ਅਸੀਂ ਨੌਂ ਵਜੇ ਆਉਣਾ।
ਮੈਨੂੰ ਜੇ ਦੁਬਾਰਾ ਬਾਹਰ ਦੇਖ ਗਿਆ ਸਮਾਨ, ਮੈਂ ਲੈ ਜਾਣਾ ਹੀ ਚੱਕ ਕੇ। ਮੈਂ ਤੁਹਾਨੂੰ ਦੱਸ, ਚੱਕ ਤਾਂ ਵੀ ਚੱਕੋ ਇਹਨੂੰ, ਉੱਥੇ ਪਾਰਕਿੰਗ ਚ ਲਵਾਓ, ਇੱਥੇ ਨਹੀਂ ਲਾਉਣਾ। ਚਲੋ ਚੱਕੋ, ਹਲੋ, ਕਿੱਥੇ ਦਾ ਇਹ ਭਰ ਕੇ ਉੱਥੇ ਟੈਂਕਰ ਲਾ ਕੇ ਟਰਾਲੀ ਪਾ ਕੇ ਮੇਰੇ ਕੋਲ ਆ ਜਾ। ਜਿਹੜੀ ਵੀ ਪਈ ਆ ਚੱਕ ਕੇ ਪਾ ਕੇ ਆ ਜਾ ਮੇਰੇ। ਟੇਬਲ ਚੱਕ ਕੇ ਉਹ ਇਹਨੂੰ ਕਰੋ ਵੀ ਬਾਈ, ਅੰਦਰ ਕਰੋ, ਆਹ ਚਲੋ ਕਰੋ ਲਾਈਨ ਤੋਂ। ਆ ਲਾ, ਆ ਲਾ। ਇੱਦਾਂ ਕਰੀ ਜਾਣੀ ਆ। ਨਹੀਂ ਲਿਆਓ ਉਰੇ। ਚੱਕੋ ਇਹਨਾਂ ਨੂੰ। ਚੱਕੋ। ਬਾਹਰ ਬੇਨਤੀ ਆ, ਲਾਈਨ ਦੇ ਅੰਦਰ ਪੁਰਾਣਾ ਨਵਾਂ ਉੱਥੇ ਆਏ, ਉੱਥੇ ਗੱਲ ਕਰਾਂਗੇ।
ਸਾਈਡ ਤੇ।
ਆ ਲਾਓ, ਆ ਵੀ ਲਾਓ। ਇਹ ਨਹੀਂ ਲਾਣੀ, ਮੈਨੂੰ ਦੇ ਦਿਓ ਇੱਕ ਦੀ, ਮੈਂ ਪਾ ਲੈਂਦਾ। ਲਾਓ ਲਾਓ।
ਆ ਲਾਈਨ ਦੇ ਅੰਦਰ ਕਰ ਲਓ ਭਾਜੀ।
ਪਿੱਛੇ ਹੋ ਜਾ, ਅੰਦਰ ਹੋ ਜਾ ਤੂੰ। ਉਹ ਮੈਂ ਲੈ ਜਾਣਾ, ਕੋਈ ਨਹੀਂ। ਕਾਹਦਾ ਬੋਝ ਪਾਇਆ ਤੂੰ?
ਨਹੀਂ ਨਹੀਂ, ਕੋਈ ਨਹੀਂ।
ਚੱਲ ਹਟ। ਮੈਂ ਫੇਰ ਇੱਕ ਵਾਰੀ ਪਿਆਰ ਨਾਲ ਸੁਣੀ। ਮੈਂ ਇਹ ਬਾਹਰ ਇੰਨਾ ਵੀ ਹੋਇਆ ਨਾ, ਮੈਂ ਸਣੇ ਮਾਲ ਲੈ ਕੇ ਜਾਊਂਗਾ, ਬਸ ਤੂੰ ਦੱਸ ਦੀ ਗੱਲ। ਚੱਕ ਬਾਈ ਇਹਨੂੰ। ਬਾਕੀ ਮੈਂ ਉੱਧਰ ਵੀ ਆਪ ਬਾਹਰ
ਇਹ ਆਹ ਚੱਕ ਲੈਣਾ ਹੈ, ਇਹ ਥੋੜਾ ਰੱਖਣਾ।
ਦੇਖੋ, ਜੇ ਤਾਂ ਚੁੱਕਦੇ ਹੋ ਠੀਕ ਆ, ਨਹੀਂ ਤਾਂ ਫਿਰ ਮੈਨੂੰ ਚੁੱਕਣਾ ਆਉਂਦਾ।
ਰੱਖਣਾ, ਚੁੱਕਣਾ ਹੀ।
ਚੱਕ ਲਓ ਫਿਰ ਇਹਨੂੰ, ਚੱਕੋ।
ਹਾਂ, ਜੇ ਕਰੀ ਜਿਹੜਾ ਨਹੀਂ ਪਿੱਛੋਂ ਬੈਗ ਬੈਗ ਆਣਾ ਚਾਹੀਦਾ ਹੈ।
ਹਾਂਜੀ, ਕਰੋ ਅੰਦਰ।
ਇਹਦੇ ਪਿੱਛੋਂ।
ਹਾਂਜੀ, ਪੀਲੀ ਲਾਈਨ ਦੇ ਉੱਤੇ ਨਹੀਂ ਜੀ, ਪੀਲੀ ਲਾਈਨ ਦੇ ਅੰਦਰ, ਪੀਲੀ ਲਾਈਨ ਦੇ ਅੰਦਰ। ਹਾਂਜੀ, ਕਰੋ ਅੰਦਰ। ਆ ਲਾਓ ਜੀ, ਆਹ ਆ ਲਾਓ ਬਾਹਰੋਂ ਬਾਹਰ। ਦੇਖੋ ਜੀ, ਆਹ ਟੇਬਲ ਕਿਹਦਾ? ਆਹ ਟੇਬਲ ਕਿਹਦਾ? ਚੁੱਕੋ, ਆ ਵੀ ਚੱਕੋ ਟੇਬਲ ਆ ਵੀ। ਆਪਣੀ ਲਾਈਨ ਦੇ ਅੰਦਰ ਰਹੋ, ਲਾਈਨ ਤੋਂ ਬਾਹਰ ਨਹੀਂ ਆਣਾ। ਜਿਹੜਾ ਲਾਈਨ ਤੋਂ ਬਾਹਰ ਆਏਗਾ, ਉਹਦਾ ਸਮਾਨ ਚੁੱਕਿਆ ਜਾਏਗਾ ਔਰ ਉਹ ਵਾਪਸ ਨਹੀਂ ਮਿਲੇਗਾ। ਖੁੱਲੇ ਲਫ਼ਜ਼ਾਂ 'ਚ ਕਹਿ ਰਿਹਾ ਤੁਹਾਨੂੰ, ਜੁਰਮਾਨਾ ਵੱਖਰਾ ਲੱਗੇਗਾ। ਚੱਕੋ ਕਾਕਾ, ਇਸ ਤਰ੍ਹਾਂ ਅੰਦਰ। ਅੱਜ ਤੋਂ ਉਹ ਲਾਈਨ ਤੋਂ ਬਾਹਰ ਹੋ। ਚੱਕੋ ਸਾਰਾ ਕੁਛ। ਆ ਲਾਓ ਭਾਜੀ ਡਿਸਪਲੇ, ਆ ਡਿਸਪਲੇ ਲਾ ਲਓ।
ਮੇਰੇ ਹੱਥੋਂ ਚੀਜ਼ ਨਹੀਂ ਖੋਣੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਏਡੀਸੀ ਮੈਡਮ ਨੇ ਦੌਰਾ ਕੀਤਾ ਸੀਗਾ ਇੱਥੇ, ਦੁਕਾਨਦਾਰਾਂ ਨੂੰ ਸਮਝਾਇਆ ਸੀ ਕਿ ਯੈਲੋ ਲਾਈਨ ਦੇ ਬਾਹਰ ਸਮਾਨ ਨਹੀਂ ਰੱਖਣਾ, ਫਿਰ ਵੀ ਰੱਖ ਰਹੇ ਦੁਕਾਨਦਾਰ। ਕੀ ਕਹਿਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਅਸਰ ਨਹੀਂ ਹੁੰਦਾ।
ਅਸਰ ਨਹੀਂ ਹੋ ਰਿਹਾ, ਫਿਰ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਇਹ ਤਾਂ ਹੋਊਗੀ ਹੁਣ ਕਾਰਵਾਈ।
ਹਾਂਜੀ।
ਇਹ ਕਾਰਵਾਈ ਹੋਊਗੀ ਹੋਊਗੀ।
ਆ ਲਾ ਬਈ ਤੂੰ ਇੱਧਰ ਮੇਰੇ
ਭਾਜੀ, ਗਊਸ਼ਾਲਾ ਰੋਡ ਤੇ ਜਾਓ ਜਰਾ, ਦੁਕਾਨਾਂ ਦੇ ਮੋਹਰੇ ਅਗਲੇ ਵੱਡੇ ਅੱਡੇ ਲੱਗੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।